ਕਿਉਂਕਿ ਜਿੰਨਾ ਟਾਇਰ ਨੂੰ ਗੇੜਾ ਆਵੇ, ਟਰੈਕਟਰ ਓਨਾ ਤੁਰਨਾ ਚਾਹੀਦਾ। ਇਹ ਕੋਈ ਦੱਸਦਾ ਨਹੀਂ, ਇਹਦੇ ਨੁਕਸਾਨ ਬਹੁਤ ਆ ਮੇਰੇ ਵੀਰ, ਇਹ ਚੀਜ਼ਾਂ ਤੋਂ ਥੋੜਾ ਜਿਹਾ। ਵੇਟਾਂ ਦੇ ਰਿਲੇਟਡ ਮੈਂ ਇੱਕ ਗੱਲ ਹੋਰ ਦੱਸਦਾ, ਆਪਣਾ ਸੁਪਰ ਸੀਡਰ ਘੱਟ ਲੱਗਦਾ। ਸਾਡਾ ਇੱਕ ਮਿੱਤਰ ਪਿਆਰਾ, ਉਹਦੇ ਘੱਟ ਲੱਗਦਾ ਸੀ ਸੁਪਰ ਸੀਡਰ। ਹੁਣ ਹੁੰਦਾ ਕੀ ਹੈ, ਜ਼ਿਆਦੇ ਹਵਾ 'ਚ ਟਰੈਕਟਰ ਨੇ ਗੇੜਾ ਤਾਂ ਓਨਾ ਆ ਗਿਆ ਟਾਇਰ ਨੂੰ, ਟਰੈਕਟਰ ਤੁਰ ਨਹੀਂ ਰਿਹਾ। ਗੁੱਡੀਆਂ ਲੱਗਣੀਆਂ ਜ਼ਰੂਰੀ ਆ। ਵਿੱਚ ਤਾਂ ਮੈਂ ਦੇਖਿਆ ਵੀਰਾਂ ਦੇ ਇੱਕ ਗੁੱਡੀ ਲੱਗ ਕੇ ਫੇਰ ਵੀ ਹੱਥ ਪੈਂਦਾ ਏਅਰ ਕਲੀਨਰ ਤੇ ਹੱਥ ਰੱਖ ਰੱਖ ਕੇ। ਮੈਂ ਅੱਗੇ ਵੀ ਸ਼ਾਰਟ ਪਾਇਆ ਸੀ। ਇੱਕ ਆਪਣੀ ਕਲੱਚ ਨਾਲ ਹੀ ਰਿਲੇਟਡ ਗੱਲ ਹੋਰ ਆ ਗਈ। ਜਿਵੇਂ ਮੇਰੇ ਨਾਲ ਹੋਈ ਸੀ ਵੀ ਕਲੱਚ ਪਲੇਟ ਸਲਿੱਪ ਮਾਰੀ ਗਈ ਆ, ਇੰਜਣ ਜ਼ੋਰ ਮਾਰੀ ਗਿਆ, ਉਹ ਪਾਵਰ ਪਿੱਛੇ ਨਹੀਂ ਸੀ ਟਰਾਂਸਫਰ ਹੋ ਰਹੀ, ਵੀ ਜਿੰਨੀ ਪਾਵਰ ਅੱਗਿਓਂ ਆ ਰਹੀ ਸੀ ਉਨੀ ਪਾਵਰ ਪਿੱਛੇ ਨਹੀਂ ਸੀ ਜਾ ਰਹੀ। ਉਹਦੇ ਨਾਲ ਹੋਇਆ ਕਿ ਇੰਜਣ ਗਰਮ ਹੋ ਗਿਆ, ਟਰੈਕਟਰ ਤੁਰ ਨਹੀਂ ਸੀ ਰਿਹਾ। ਉਹੀ ਜੀ ਮਿਲਦੀ ਜੁਲਦਾ ਪੁਆਇੰਟ ਇੱਕ ਇਹ ਆ ਵੀ ਟਰੈਕਟਰ 'ਚ ਹਵਾ ਜ਼ਿਆਦਾ ਨਾ ਰੱਖੋ ਟਾਇਰਾਂ 'ਚ, ਕਿਉਂਕਿ ਜਿੰਨੇ ਆਪਣੇ ਸਲਿੱਪ ਮਾਰੀ ਜਾਣਾ ਟਰੈਕਟਰ ਨੇ, ਕਿਉਂਕਿ ਜਿੰਨਾ ਟਾਇਰ ਨੂੰ ਗੇੜਾ ਆਵੇ ਟਰੈਕਟਰ ਓਨਾ ਤੁਰਨਾ ਚਾਹੀਦਾ। ਜਿਵੇਂ ਇੱਕ ਗੇੜਾ ਪੂਰਾ ਆ ਗਿਆ, ਓਨਾ ਰਾਹ ਵੀ ਆਪਦਾ ਪੂਰਾ ਕਰੇ। ਹੁਣ ਹੁੰਦਾ ਕੀ ਆ, ਜ਼ਿਆਦੇ ਹਵਾ 'ਚ ਟਰੈਕਟਰ ਨੇ ਗੇੜਾ ਤਾਂ ਓਨਾ ਆ ਗਿਆ ਟਾਇਰ ਨੂੰ, ਟਰੈਕਟਰ ਤੁਰ ਨਹੀਂ ਰਿਹਾ, ਉਹਨੇ ਗੇੜੇ ਕੱਢੀ ਜਾਣੇ ਆ, ਤੁਹਾਡਾ ਗੇੜਾ ਓਨਾ ਪੂਰਾ ਨਹੀਂ ਕਰਨਾ। ਉਹਦੇ ਨਾਲ ਨੁਕਸਾਨ ਇਹ ਆ ਵੀ ਤੇਲ ਜ਼ਿਆਦਾ ਖਾਊਗਾ। ਉਹ ਤਾਂ ਨਾਰਮਲ ਜਿਹੀ ਗੱਲ ਆ, ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਵੀ ਉਹਦੇ ਨਾਲ ਤੇਲ ਵੱਧ ਖਾਣਾ ਹੀ ਖਾਣਾ। ਇਹਦਾ ਪੁਆਇੰਟ ਇਹ ਦੱਸ ਦਿੰਦਾ ਮੈਂ ਵੀ ਜਿੰਨੇ ਆਪਣੇ ਇੰਪਲੀਮੈਂਟ ਨੇ ਉਹਨਾਂ ਦੇ ਹਿਸਾਬ ਨਾਲ ਅਲੱਗ-ਅਲੱਗ ਹਵਾ ਰੱਖਣੀ ਪੈਂਦੀ ਆ। ਅਲੱਗ-ਅਲੱਗ ਐਂ ਰੱਖਣੀ ਪੈਂਦੀ ਆ ਵੀ ਤਵੀਆਂ ਨੇ ਧੂਣਾ ਆਪਾਂ ਤਵੀਆਂ ਨੂੰ, ਹਲਾਂ ਨੂੰ, ਹਲ ਥੋੜੇ ਜਿਹੇ ਨਾ ਜ਼ਿਆਦਾ ਖਿੱਚ ਪੈਂਦੀ ਆ ਕਿਉਂਕਿ ਉਹਨਾਂ ਨੇ ਥੱਲੇ ਗੁੱਡਣਾ। ਸੋ ਉਹਦੇ ਹਿਸਾਬ ਨਾਲ ਤੁਸੀਂ ਵੀ ਆਪਣੀਆਂ ਆਹ ਦੋ ਗੁੱਡੀਆਂ ਲੱਗਣੀਆਂ ਜ਼ਰੂਰੀ ਆ। ਵਿੱਚ ਤਾਂ ਮੈਂ ਦੇਖਿਆ ਵੀਰਾਂ ਦੇ ਇੱਕ ਗੁੱਡੀ ਲੱਗ ਕੇ ਫੇਰ ਵੀ ਹੱਥ ਪੈਂਦਾ ਹੁੰਦਾ ਉੱਥੇ। ਸੋ ਇਹ ਚੀਜ਼ ਦਾ ਵੀ ਧਿਆਨ ਰੱਖਿਆ ਕਰੋ। ਇੱਕ ਪਾਣੀ ਜੇ ਨਾ ਪਾਵੋ ਤਾਂ ਚੰਗਾ ਹੀ ਆ ਯਾਰ, ਆਹ ਵੇਟ ਬਹੁਤ ਵਧੀਆ ਚੀਜ਼ ਨੇ। ਪਾਣੀ ਨੁਕਸਾਨ ਹੀ ਕਰਦਾ। ਪਾਣੀ ਆਪਾਂ ਕਿਸੇ ਦਿਨ ਫੇਰ ਬਣਾਵਾਂਗੇ ਵੀਡੀਓ। ਉਹ ਪਾਣੀ ਦਾ ਤਾਂ ਬਹੁਤ ਨੁਕਸਾਨ ਆ। ਅਸੀਂ ਵੀ ਪਹਿਲਾਂ ਭਰੇ ਹੋਏ ਸੀ ਦੋਵੇਂ ਟਾਇਰ ਇਹਦੇ, ਆਪਾਂ ਤਾਂ ਖਾਲੀ ਕਰਕੇ ਪਲੇਟਾਂ ਚਾੜਤੀਆਂ ਸੀ ਭਾਈ, ਇਹ ਬਹੁਤ ਵਧੀਆ ਚੀਜ਼ ਆ। ਇੱਕ ਵੇਟਾਂ ਦੇ ਰਿਲੇਟਡ ਮੈਂ ਇੱਕ ਗੱਲ ਹੋਰ ਦੱਸਦਾ, ਆਪਣੇ ਜਿੰਨੇ ਆਹ ਵੇਟ ਨੇ ਕਿਸੇ ਵੀ ਕੰਪਨੀ ਦੇ ਆਉਂਦੇ ਆ ਸੁਪਰ ਸੀਡਰਾਂ ਦੇ, ਮੇਰੇ ਵੀਰ ਥੈਲੇ ਨਾ ਧਰਿਆ ਕਰੋ ਯਾਰ। ਧਰਨ ਨੂੰ ਤਾਂ ਧਰ ਵੀ ਸਕਦੇ ਹੋ, ਮੈਂ ਤਾਂ ਕੁਝ ਕਰ ਨਹੀਂ ਸਕਦਾ, ਦੇਖੋ ਉਹ ਤਾਂ ਤੁਹਾਡੀ ਮਰਜ਼ੀ ਆ, ਪਰ ਜਿੰਨੀ ਵਧੀਆ ਆਹ ਚੀਜ਼ ਆ, ਕਿਉਂਕਿ ਉਹਦੇ ਨਾਲ ਹੁੰਦਾ ਪਤਾ ਕੀ ਆ, ਆਪਣਾ ਵੇਟ ਮੰਨ ਲਓ ਵੀ ਇੱਥੇ ਆ ਗਿਆ, ਜਿਹੜੇ ਮੇਰੇ ਵੀਰੇ ਵਧਾ ਵਧਾ ਆਪਣੇ ਲਾਉਂਦੇ ਆ ਵੇਟ, ਵੀ ਜਾਣੀ ਬੋਰੀਆਂ ਰੱਖਤੀਆਂ, ਕਿਸੇ ਨੇ ਸਕੰਜਾ ਬਣਾ ਲਿਆ, ਕਿਸੇ ਦਾ ਕਿਵੇਂ, ਉਹਦਾ ਅਸਰ ਪੈਂਦਾ ਇੱਥੇ ਆਹ ਸਟੱਡਾਂ ਤੇ। ਸੋ ਉਹਦੇ ਨਾਲੋਂ ਚੰਗਾ ਇਹ ਆ ਵੀ ਆਪਾਂ ਆਹ ਵੇਟ ਲਾਈਏ। ਹੁਣ ਜਿਵੇਂ ਆਪਣੇ ਕੋਲ 7 ਕੁਇੰਟਲ ਵਜਨ ਪਿਆ, 7 ਕੁਇੰਟਲ ਦਾ ਹਾਲਾਂਕਿ ਰੱਖਿਆ ਵੀ ਨਹੀਂ ਜਾਂਦਾ, ਉਹਦੇ ਨਾਲੋਂ ਘੱਟ ਜੀ ਸਰ ਜਾਂਦਾ ਵੀ।
ਇਹ ਚੀਜ਼ ਦਾ ਆਪਾਂ ਧਿਆਨ ਰੱਖੀਏ, ਕਿਉਂਕਿ ਇਹ ਤਾਂ ਇੱਕ ਵਾਰ ਪੈਸੇ ਲਾ ਤੇ ਮੁੜ ਕੇ ਐਂ ਤਾਂ ਹੈ ਨਹੀਂਗਾ ਵੀ ਇਹਨਾਂ ਨੇ ਘਸ ਜਾਣਾ ਜਾਂ ਕੁਝ ਹੋ ਜਾਣਾ ਇਹਨਾਂ ਨੂੰ, ਇਹ ਤਾਂ ਸਾਰੀ ਉਮਰ ਹੀ ਤੁਹਾਨੂੰ ਕੰਮ ਦੇਣਾ। ਸੋ ਇਹ ਚੀਜ਼ ਦਾ ਵੀ ਆਪਾਂ ਧਿਆਨ ਰੱਖ। ਅੱਗੇ ਆ ਗਿਆ ਜੀ ਲਿੰਕਾਂ ਦਾ ਪੁਆਇੰਟ। ਜਿਹੜੇ ਵੀਰਾਂ ਨੂੰ ਸਮੱਸਿਆ ਇਹ ਆਉਂਦੀ ਆ ਵੀ ਆਪਣਾ ਸੁਪਰ ਸੀਡਰ ਘੱਟ ਲੱਗਦਾ, ਸਾਡਾ ਇੱਕ ਮਿੱਤਰ ਪਿਆਰਾ ਉਹਦੇ ਘੱਟ ਲੱਗਦਾ ਸੀ ਸੁਪਰ ਸੀਡਰ, ਉਹਨੇ ਕੀ ਕਰਿਆ ਨਾ, ਲੱਪੇ ਘੁਮਾਤੇ ਉਹਨੇ ਰੋਟਾ ਉਹਦੇ ਸੁਪਰ ਸੀਡਰ ਦੇ, ਵੀ ਐਂ ਲੱਪੇ ਘੁਮਾ ਕੇ ਪਾਤੇ। ਉਹ ਲੱਪੇ ਘੁਮਾਉਣ ਦੀ ਤਾਂ ਲੋੜ ਹੀ ਹੈ ਨਹੀਂ, ਦੋਵੇਂ ਪਾਸਿਓਂ ਲਿੰਕਾਂ ਖੁੱਲ੍ਹ ਜਾਂਦੀਆਂ ਹੁੰਦੀਆਂ, ਇਹ ਕੰਪਨੀ ਨੇ ਇਸੇ ਲਈ ਦਿੱਤੀਆਂ ਹੁੰਦੀਆਂ। ਇੱਧਰਲੇ ਪਾਸਿਓਂ ਲਿੰਕ ਖੋਲ੍ਹ ਲਓ, ਇੱਧਰਲੇ ਪਾਸਿਓਂ ਲਿੰਕ ਖੋਲ੍ਹ ਲਓ, ਤੁਹਾਡਾ ਮਸਲਾ ਹੱਲ ਹੋ ਜਾਣਾ। ਕਈ ਵਾਰ ਦਿਮਾਗ 'ਚ ਨਹੀਂ ਆਉਂਦੀ, ਚਲੋ ਮੈਂ ਇਹ ਪੁਆਇੰਟ ਤਾਂ ਦੱਸਿਆ। ਇੱਕ ਨਾ ਮੇਰੇ ਵੀਰ ਕਈ ਕੀ ਕਰਦੇ ਆ ਵੀ ਚਲੋ ਆਪਣਾ ਤਾਂ ਤੇਲ ਅੱਡ ਕਰਾਇਆ ਹੋਇਆ ਟਰਾਲੀ ਦਾ, ਉਹ ਕੀ ਕਰਦੇ ਨੇ ਨਾ ਵੀ ਜਾਣੀ ਆਈਂ ਬਿਨਾਂ ਤੇਲ ਅੱਡ ਕਰਾਏ ਤੋਂ ਟਰਾਲੀ ਆਪਾਂ ਵੀ ਚਲੋ ਆਪਣੀ ਆਪਣੀ ਆਪਦੀ ਆਪਦੀ ਵਰਤ ਲਾਂਗੇ, ਵੀ ਚਲੋ ਮੰਗਵੀਂ ਨਾ ਦੇਵਾਂਗੇ, ਵੀ ਆਪਦੇ ਆਪਦੇ ਟਰੈਕਟਰ ਮਗਰ ਚਲਾ ਲਾਂਗੇ। ਉਹਦੇ ਨਾਲ ਕੀ ਹੁੰਦਾ ਨਾ, ਚਲੋ ਆਪਾਂ ਨੂੰ ਐ ਹੁੰਦਾ ਵੀ ਤੇਲ ਨਵਾਂ ਹੀ ਪਿਆ। ਕਈ ਵਾਰ ਦੇਸੀ ਪੰਪ 'ਚ ਇੰਨੇ ਕਚਰੇ ਆਉਂਦੇ ਆ, ਇੰਨੇ ਕਚਰੇ ਆਉਂਦੇ ਆ ਵੀ ਜਦ ਤੇਲ ਦੇਖੋਗੇ ਨਾ ਤੁਹਾਨੂੰ ਉਦੋਂ ਪਤਾ ਲੱਗਣਾ। ਉਹ ਚੀਜ਼ ਦਾ ਇੰਨਾ ਕੁ ਨੁਕਸਾਨ ਆ ਨਵੇਂ ਟਰੈਕਟਰ ਦਾ, ਕਿਉਂਕਿ ਆਪਾਂ ਨੂੰ ਤਾਂ ਐ ਹੁੰਦਾ ਵੀ ਆਪਾਂ ਆਪਦੇ ਤੋਂ ਟਰੈਕਟਰ ਤੋਂ ਬਿਨਾਂ ਟਰਾਲੀ ਨਹੀਂ ਪਾਉਣੀ ਕਿਸੇ ਦੀ, ਨਾ ਆਪਾਂ ਮੰਗਵੀਂ ਦੇਣੀ ਆ, ਤੇ ਉਹ ਚੀਜ਼ ਨੁਕਸਾਨ ਬਹੁਤ ਕਰਦੀ ਆ। ਪੰਪ 'ਚੋਂ ਕਚਰੇ ਆਉਣਗੇ ਹੀ ਆਉਣਗੇ, ਕੁਛ ਮਰਜ਼ੀ ਕਰ ਲਓ ਤੁਸੀਂ, ਚਾਹੇ ਇਕੱਲੇ ਤੇ ਵਰਤੋ, ਚਾਹੇ ਕੁਛ ਮਰਜ਼ੀ ਕਰੋ, ਇਹ ਚੀਜ਼ ਦਾ ਧਿਆਨ ਰੱਖੋ ਮੇਰੇ ਵੀਰ ਸਾਰੇ ਜਾਣੇ।